ਮੂੰਹ ਖੋਲ ਓਏ।
ਉਹ ਤੂੰ ਮੇਰੇ ਮੂੰਹ ਤੇ ਚੜਿਆ ਵਾ ਓਏ ਬਾਬੇ।
ਆਹ ਸੈਂਟਰ ਇਹਨਾਂ ਨੇ ਚੋਰੀ ਕੀਤਾ ਪੋਪਲੀ ਦੇ ਘਰੋਂ। ਪੋਪਲੀ ਦੇਖ ਲਓ ਜੀ।
ਅਰੇ ਦਿਖਾ ਦੇ ਆਪਣਾ।
ਹੁਣ ਅਸੀਂ ਖਰੀਦ ਲਿਆ ਸਮਾਨ ਤੇ ਉੱਥੇ ਬੈਂਕ ਦਾ ਸਰਵਰ ਹੋ ਗਿਆ ਸੀ ਲੋ ਸਾਡਾ। ਕਰਦੇ ਇੱਥੇ ਲੱਤ ਤੇ ਪਈ ਸੀਗੀ ਤੇ ਅਸੀਂ ਹੁਣ ਧੋਣ ਭੇਜੀ ਸੀ, ਧੋ ਕੇ ਲਿਆਂਦੀ ਐ। ਆ ਬਈ ਚੋਰ ਬੰਦੇ। ਮੂੰਹ ਖੋਲ ਓਏ।
ਬਸ ਯਾਰ, ਮੇਰੇ ਮੂੰਹ ਤੇ ਚੜ੍ਹਿਆ ਰਹਿਣਾ ਤੂੰ ਓਏ।
ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਬਲੌਗ 'ਚ ਆਪ ਸਭ ਦਾ ਸਵਾਗਤ ਹੈ। ਤੇ ਇੱਥੇ ਬਣ ਰਿਹਾ ਗਾ ਆਹ।
ਬਰਥਡੇ ਸੈਲੀਬ੍ਰੇਟ
ਆਹ ਨੇ ਮਿਰਚਾਂ ਚੜਾਤੀਆਂ ਜੀ ਤੇ ਮਿੰਟ ਬਾਅਦ ਚ ਸਰਪ੍ਰਾਈਜ਼ ਆ ਇਹ। ਬਾਅਦ ਚ ਕਾਹਦੇ ਵਾਸਤੇ ਆ? ਇੱਕ ਤਾਂ ਆਹ ਆਰਗੇਨਾਈਜ਼ ਹੋ ਰਿਹਾ ਹੈਗਾ, ਉਹ ਲਿਆਂਦਾ ਕਰਕੇ, ਮੋਟਰਸਾਈਕਲ ਲਿਆਂਦਾ ਕਰਕੇ। ਆਹ ਦੇ ਖੰਘੀ ਜਾਂਦੇ ਹੁਣ, ਇਹ ਬੰਦੇ ਨੇ ਖੰਘਣ ਲਾਤੇ ਸਾਰੇ। ਤੇ ਹੁਣ ਅਸੀਂ ਚੱਲੇ ਆਂਗੇ ਥੋੜਾ ਸਮਾਨ ਬਾਈ ਕਰਨ, ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ। ਦੁਕਾਨ ਤੋਂ ਆ ਗਏ ਜੀ ਅਸੀਂ ਹੁਣ ਉਹ ਖਰੀਦਣ।
ਡੈਰੀ ਆ।
ਡੈਰੀ ਇਹ ਇੱਥੇ ਮਿਲ ਜੂ ਸਮਾਨ।
ਦੁਕਾਨ ਅੱਗੇ।
ਤੇ ਇੱਥੋਂ ਅਸੀਂ ਖਰੀਦਣ ਆ ਗਏ। ਆਪਣਾ ਕੀ ਲੈਣਾ ਸੀ?
ਇਹ ਡੈਰੀ ਅੱਗੇ ਦਿਖਾਈ।
ਲੈਣਾ ਕੀ ਸੀ ਆਪਾਂ?
ਆਪਾਂ ਕੋਕ ਲੈਣਾ ਤੇ ਸਰੋਂ ਦੇ ਤੇਲ ਦੀ ਬੋਤਲ।
ਇੱਧਰ ਨੂੰ ਜਾ ਕੇ ਤੇ ਉਹ ਕਰਿਆਨਾ ਸਟੋਰ ਆ ਗਿਆ ਜੀ ਤੇ ਗੁਰੂ ਕਿਰਪਾ ਵਾਲਿਆਂ ਦਾ।
ਇੱਧਰ ਨੂੰ। ਗੁਰੂ ਕਿਰਪਾ।
ਤੇ ਇੱਥੋਂ ਆਪਾਂ ਕੋਕ ਤੇ ਸਰੋਂ ਦਾ ਤੇਲ ਲੈ ਕੇ ਉਸ ਤੋਂ ਬਾਅਦ ਚੱਲਦੇ ਹਾਂ ਉੱਥੇ ਫਿਰ। ਹੁਣ ਅਸੀਂ ਖਰੀਦ ਲਿਆ ਸਮਾਨ ਤੇ ਉੱਥੇ ਬੈਂਕ ਦਾ ਸਰਵਰ ਹੋ ਗਿਆ ਸੀ ਲੋ ਸਾਡਾ, ਹਨਾ। ਕੀ ਆਉਣ ਲੱਗਿਆ ਸੀ? Go back, go back.
Go back business failed ਹੋ ਗਿਆ।
ਤੇ ਫੇਲਡ ਹੋ ਗਏ ਸੀ, ਪੇਮੈਂਟ ਸਾਡੀ ਹੋ ਨਹੀਂ ਸੀ ਰਹੀਗੀ। ਤੇ ਸਮਾਨ ਆ ਕੋਕ ਦੀ ਬੋਤਲ ਹੱਥ 'ਚ ਫੜ ਲਈ ਤੇ ਆ ਸਮਾਨ ਲੈ ਕੇ ਚੱਲੇ ਅਸੀਂ ਹੁਣ। ਤੇ ਬਾਕੀ ਹੁਣ ਅਸੀਂ ਚੱਲੇ ਆ ਰੂਮ ਤੇ, ਉੱਥੇ ਜਾ ਕੇ ਜੇ ਕੁਛ ਅੱਜ ਬਣ ਰਿਹਾ, ਕੀ ਬਣ ਰਿਹਾ ਆਪਣਾ?
Chicken dinner.
Chicken dinner ਚੱਲ ਰਿਹਾ ਹੈਗਾ। ਬਾਕੀ ਬਣਾ ਕੇ ਦਿਖਾਉਂਦੇ ਆ। ਤੇ ਸ਼ੈਫ ਅਸੀਂ ਮਿੰਟੂ ਸੱਦਿਆ ਹੋਇਆ ਹੈਗਾ। ਤੇ ਹਾਂ, ਇੱਕੋ ਜੇ ਉਂਗਲ ਘੋਲਤੀ ਉਹਨੇ ਵਿੱਚ ਫਿਰ ਤਾਂ ਵੀ ਸਵਾਦ ਖਰਾਬ ਹੋ ਸਕਦਾ।
ਸਾਲਾ ਦਾ ਰੰਗ ਨਾ ਲੈ ਕੇ ਪੈ ਜਾਏ ਉਹਦਾ ਬਸ ਫਿਰ। ਇਹ ਫਾਰਾ ਹੋ ਜੂ ਚਿਕਨ।
Okay, bye guys. ਡੱਗੀ ਪਈ ਸੀ ਆ ਬਈ, ਇੱਥੇ ਅੜਕਣ ਵਾਲੇ ਵਾਸਤੇ ਬਣਿਆ ਹੋਇਆ, ਤੁਹਾਨੂੰ ਤਾਂ ਦਿਖਣਾ ਨਹੀਂ। ਤੇ ਮਿੰਟ ਕੀ ਆ ਇਹ ਪ੍ਰੋਗਰਾਮ?
ਪ੍ਰੋਗਰਾਮ ਦਊ ਬਈ।
ਦੋ ਪ੍ਰੋਗਰਾਮ ਆ, ਇੱਕ ਤਾਂ ਮੋਟਰਸਾਈਕਲ ਦੀ ਪਾਰਟੀ, ਇੱਕ ਉਹ ਬਾਅਦ ਚ ਦੱਸਾਂਗੇ।
ਬਰਥਡੇ ਹੈਗਾ ਤੇ ਇੱਕ ਕਰੀਏ।
ਆਹ ਦੇਖ ਲਓ ਜੀ, ਇਹ ਠੀਕ ਹੈ। ਤੇ ਇੱਕ ਸਾਡੀ ਲਾਸ਼ ਇੱਧਰ ਪਈ ਹੋਊਗੀ ਤੇ ਆਹ ਦੇ ਪਈ ਲਾਸ਼।
ਮੈਂ ਨਹੀਂ ਬਸ।
ਤੇ ਉਹ ਤੈਨੂੰ ਚੀਜ਼ ਬਣਾ ਕੇ ਪਿਆਉਣਾ ਹੁਣ ਮੈਂ। ਇੱਕ ਇਹਨਾਂ ਨੂੰ ਡਿਸ਼ ਬਣਾ ਕੇ ਪਿਆਉਣੀ ਹੈ ਜੀ। ਆਪਾਂ ਲੈ ਕੇ ਆਏ ਆ ਸਮਾਨ, ਤੇਲ ਤੇ ਸਰੋਂ ਦਾ ਤੇਲ। ਤੇ ਆਹ ਅਲਮਾਰੀ ਲਿਆਂਦੀ ਸੀਗੀ ਨਵੀਂ, ਇਹ ਆਈ ਸੀਗੀ 28,000 ਦੀ ਤੇ ਬੈੱਡ ਆਏ ਸੀਗੇ ਆਪਣੇ 32,000 ਦੇ। 32,000 ਦੇ ਬੈੱਡ ਆਏ ਸੀ। ਹਾਂ, ਬੈੱਡ ਕਿੰਨੇ ਦੇ ਆਏ ਸੀ?
30 ਦੇ।
30 ਦੇ ਬੈੱਡ ਆਏ ਸੀ। ਅਲਮਾਰੀ ਕਿੰਨੇ ਦੀ ਆਈ ਸੀ?
35।
35,000 ਦੀ ਅਲਮਾਰੀ ਆਈ ਸੀਗੀ। ਤੇ ਏਸੀ ਆਇਆ ਸੀਗਾ ਆਪਣਾ ਜੀ 35 ਦਾ ਜੀ,
ਓਏ 35।
ਨਾ 35 ਦਾ ਨਹੀਂ ਸੀ ਭੈਣਾ, 45।
45 ਦਾ ਏਸੀ ਆਇਆ ਸੀਗਾ ਇਹਨੂੰ। ਤੇ ਬਾਕੀ ਤੁਹਾਨੂੰ ਐਂ ਚਲੋ ਅੱਗੇ ਦਿਖਾਉਂਦੇ ਆ ਕੁਛ ਨਾ ਕੁਛ ਆਹ ਬਣਾ ਕੇ ਦਿਖਾਉਂਦੇ ਆ।
ਫਰਿੱਜ 'ਚ ਪਿਆ ਕਿਟਲੀ ਇੰਨਾ ਪਿਆ ਪਾਣੀ।
Okay, bye guys.
ਆਪਣਾ ਸਾਫ ਆ, ਦੇਖ ਲਾ।
ਆਪਣਾ ਦਸਾ।
ਅਰੇ ਦਿਖਾ ਦੇ ਆਪਣਾ ਵੀ।
ਤਾਂ ਕਹਿੰਦੇ ਹੁੰਦੇ ਵੀ ਇਹਦੀ ਉਂਗਲ ਨਾ ਕਿਤੇ ਵਿੱਚ ਘੁਲ ਜੇ, ਤਾਂ ਅਸੀਂ ਡਰਦੇ ਹੁੰਦੇ ਹੈਗੇ। ਆਹ ਬੰਦੇ ਦੇ ਦੇਖੋ ਹੱਥ ਜਮਾ ਸਾਫ ਆ ਸਾਰਾ ਕੁਝ। ਤੂੰ ਦਿਖਾ ਆਪਦਾ।
ਭੈਣ ਦਾ ਯਾਰ, ਮੈਂ ਬਣਾ ਕੇ ਵੀ ਦਿੰਦਾ ਕੋਹਾ ਟਾਈਮ ਦਾ ਬੈਠੇ ਆ।
ਲਓ ਜੀ, ਚੈੱਕ ਕਰੋ।
ਆਹੋ, ਉਹ ਭੱਜ ਗਿਆ ਬਈ, ਹੁਣ ਵਧੀਆ ਨੀ ਲੱਗੀ ਗੱਲ ਆ।
ਆ ਕਿਹੜੇ ਦਾ ਉਹ ਲੱਗਿਆ ਸ਼ਾਹੀ ਪਨੀਰ ਦੀ। ਹੈਪੀ ਬਰਥਡੇ ਤੇਰਾ
ਡੇ
ਐ ਮੈਂ ਬਾਹਰ ਬਾਹਰ ਜਾਂਦੀ ਹੈ ਬਾਬਾ।
ਹੈਪੀ। ਗੇਟ ਲਾ ਦੇ, ਗੇਟ ਲਾ ਦੇ, ਗੇਟ
ਨਾ ਉਹ ਗੰਦ ਨਾ ਪਾਓ।
ਰਹਿਣ ਦੇ ਯਾਰ।
ਲਾ ਦੇ।
ਆ ਭੈਣ ਆ ਕੋਈ ਜਗ੍ਹਾ ਕੀ ਦੱਸ ਲਾਉਣ ਵਾਲੀ ਆ? ਬਈ ਸਾਰੇ ਵਿਦਵਾਨ ਲੋਕਾਂ ਨੂੰ ਬੇਨਤੀ ਹੈ ਵੀ ਸਾਡੇ ਵਲੌਗ ਨਾ ਦੇਖਿਆ ਕਰੋ, ਕਿਉਂਕਿ ਇਹੋ ਜਿਹੇ ਬੰਦੇ ਸਾਡੇ ਵਲੌਗਾਂ ਦੇ ਵਿੱਚ ਹੁੰਦੇ ਆ ਤੇ ਗਾਲ ਵਾਲ ਕੱਢ ਹੀ ਦਿੰਦੇ ਆ ਸਮੇਂ ਸਮੇਂ ਸਿਰ।
ਮੈਂ ਲਾਦਾ ਹੁਣ ਇਹਨੂੰ ਉਹ ਕਰਨਾ ਇਹਨੂੰ।
ਤੇ
ਨਹੀਂ ਨਹੀਂ, ਹਲੇ ਆ ਫੜੋ ਆ ਮੜੀ।
ਫੂਕ ਦਾ ਵੀਡੀਓ ਕਾਲ ਤੇ ਮਰਵਾ ਦੇ,
ਉਧਰੋਂ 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 ਉਧਰੋਂ
ਇਧਰੋਂ।
ਫੂਕ ਦਾ ਵੀਡੀਓ ਕਾਲ ਤੇ ਮਰਵਾ ਦੇ।
ਜਾ ਓਏ, ਉਧਰ ਹੋ।
ਵੀਡੀਓ ਕਾਲ ਤੇ
ਕਿੱਧਰ ਹੋ ਜਾ।
ਬਸ ਉਹ ਇੱਥੋਂ ਕੱਟ ਦੇ ਇੰਨਾ ਹੁਣ ਕਿਤੇ ਕਪਲ ਬਣਾਇਆ ਮੰਗਾਇਆ ਵਾ।
ਆ ਲੈ ਯਾਰ, ਤੂੰ ਬਣਾ, ਆ ਲੈ,
ਪ੍ਰਕਾਸ਼ ਵੀਰ।
ਲੈ ਬਈ,
ਨਹੀਂ ਤਾਂ ਮੈਂ ਹੀ
ਆ ਲੈ ਨਾ ਪ੍ਰਕਾਸ਼ ਵੀਰ,
ਹੈਪੀ ਬਰਥਡੇ ਤੇਰਾ।
ਨਹੀਂ,
ਪ੍ਰਕਾਸ਼ ਵੀ ਨਹੀਂ ਪਰਖ ਵੀਰ ਦਾ।
ਮੈਂ ਤਾਂ ਹੀ ਕਹਿਣਾ ਨਾ।
ਕਹਿੰਦਾ ਪ੍ਰਕਾਸ਼ ਸਿੰਘ ਬਾਦਲ।
ਪਰਖ ਵੀਰ ਓਏ,
ਆ ਲੈ ਲੈ, ਕਹਿੰਦਾ ਪ੍ਰਕਾਸ਼ ਸਿੰਘ ਬਾਦਲ ਕਹਿੰਦਾ।
ਮੈਂ ਤਾਂ ਬਈ ਐਂ ਨਵੇਂ ਨਹੀਂ ਰੱਖੀ ਦੀ ਆਪਾਂ ਨਾ।
ਗਾਇਸ, ਆਹ ਬੰਦਾ ਕਹਿੰਦਾ ਪ੍ਰਕਾਸ਼ ਸਿੰਘ ਬਾਦਲ ਦਾ ਜਨਮ ਹੈ
ਨਾਮ ਪਰਖ ਵੀਰ ਆ।
ਜਨਮ ਦਿਨ ਪਰਖ ਵੀਰ ਹੀ ਕਿਹਾ ਬਈ ਮੈਂ ਆਪਾਂ ਤਾਂ ਬਈ।
ਆਹ ਦੇਖੋ ਜੀ, ਸਾਡੀ ਚਾਚੀ ਦਾ ਨਾਮ ਪਰਖ ਵੀਰ ਜੀ।
ਉਹ ਮੰਟੇ
ਤੇ ਧਮਾਕਾ
ਲੈ ਮਿੰਟੇ ਮਿੰਟ ਦਾ ਮੂੰਹ ਜਠਾ ਦੋ ਓਏ। ਮਿੰਟ
ਮੰਟੇ
ਓਏ ਮਿੰਟੇ ਸਾਰਾ ਅੰਦਰ ਨਿਗਾਹ ਲਈ
ਸਗਨ ਨਹੀਂ ਹੈਗਾ, ਪਰ ਮਿੰਟ
ਆਪਾਂ ਨੂੰ ਕੀ,
ਮਿੰਟੇ ਤੋਂ।
ਸਗਨ ਨਹੀਂ ਹੈਗਾ ਗਾ ਬਈ।
ਮੈਨੂੰ ਸਾਰਾ ਤੁਹਾਨੂੰ ਸੋਣਾ ਚਾਹੀਦਾ ਹੈਗਾ, ਮੈਂ ਤੁਹਾਨੂੰ
ਓਏ ਤੂੰ
ਮਾਂ ਖਵਾ ਦਿੰਨਾ।
ਖਾਊਂਗਾ।
ਖਵਾ ਦੇ ਸਾਨੂੰ।
ਆਓ ਇਹਨੂੰ ਖਵਾ, ਉਹ ਕਰ ਦੇਣਾ ਮੂੰਹ ਚ ਪਾਈ ਇਹਦੇ, ਮੁੜ ਕੇ ਆਪਾਂ ਵੀ ਖਾਣਾ ਇਹਦੇ ਨਾਲ।
ਇਹ ਤਾਂ ਡਿੱਗ ਬਣਾ
ਆਈ ਚੱਕ ਲਾ ਮਿੰਟ ਯਾਰ।
ਭਗਾਈ ਕਿਉਂ ਮਰੀ ਜਾਂਦਾ ਯਾਰ
ਨਹੀਂ ਨਹੀਂ, ਉਹ ਬਲੀਪ ਲਾ ਲਾਂਗੇ ਨਾ।
ਹਾਈ ਪੀ
ਬੰਦ ਕਰ ਗਿਆ।
ਇਹਨੂੰ।
ਪਤਾ ਨਹੀਂ ਮੈਂ ਕਾਲ ਕਰੀ ਜਾਂਦਾ ਤੁਹਾਨੂੰ।
ਉਹ ਫੋਨ ਅੰਦਰ ਪਿਆ, ਮੈਂ ਮਾਲੀ ਸੱਦਿਆ ਸੀ, ਬੂਟੇ ਲਾਈ ਜਾਂਦੇ ਯਾਰ ਬਾਹਰ।
ਠੀਕ। ਓਏ ਅੱਜ ਨਾ ਇੱਕ ਤਾਂ ਪਾਰਟੀ ਕਰੀ ਜਾਂਦੇ ਸੀਗੇ ਮੋਟਰਸਾਈਕਲ ਦੀ, ਤੇ ਇੱਕ ਮੁੰਡੇ ਦਾ ਜਨਮ ਦਿਨ ਜਿਹਾ ਸੀਗਾ, ਤੇ ਮੈਂ ਕਿਹਾ ਆ ਜਾਂਦੇ ਤੁਸੀਂ ਵੀ।
ਓਪਨ
ਮੈਂ ਤਾਂ ਹੁਣ ਨਹਾਉਣਾ ਨਹਾਉਣਾ ਯਾਰ, ਮੈਂ ਤਾਂ ਮਾਲੀ ਸੱਦਿਆ ਹੋਇਆ, ਬੂਟੇ ਲਾਈ ਜਾਂਦੇ। ਚੱਲ ਬਸ ਓਕੇ।
ਜੇ ਨਹਾ ਕੇ ਆ ਸਕਦੇ ਆ, ਨਹਾ ਕੇ ਆ ਸਕਦੇ ਆ।
ਇਹ ਟਾਈਮ ਲੱਗ ਜਾਣਾ ਹਜੇ, ਬੂਟੇ 5-6 ਰਹਿ ਗਏ ਲਾਉਣ ਵਾਲੇ ਬਸ।
ਠੀਕ ਹੋ।
ਟਾਈਮ ਲੱਗ ਜਾਣਾ ਤੇ ਤੂੰ ਮੈਨੂੰ ਸਵੇਰ ਦਾ ਦੱਸਦਾ ਵੀ ਬਾਈ ਮੋਟਰਸਾਈਕਲ ਦੀ ਪਾਰਟੀ ਕਰਨੀ ਅੱਜ।
ਉਹ ਮੈਂ ਸਾਡਾ ਪਲਾਨ ਹੀ ਹੁਣੇ ਬਣਿਆ 3-4 ਵਜੇ। ਮੈਂ ਪਿੰਡ ਗਿਆ ਸੀ, ਮੈਂ ਤਾਂ ਕੰਮ ਕਰਨ ਗਿਆ ਸੀ ਬੈਂਕ ਤੇ ਦੋ ਤਿੰਨ।
ਓਏ
ਉਹ ਅੱਜ ਪਤਾ ਪਿੰਡ ਆ ਕੇ ਤੂੰ ਕਿਹਾ ਐਤਵਾਰ ਆ, ਪਤਾ ਲੱਗਿਆ। ਠੀਕ ਹੋ, ਚਲੋ ਕੋਈ ਨਹੀਂ, ਫਿਰ ਫੇਰ ਕਿਸੇ ਦਿਨ ਮਿਲਦੇ ਆ ਫਿਰ।
ਫੋਨ
ਗਾਇਸ,
ਓਕੇ ਜੀ, ਕੋਈ
ਅੱਖ ਤੇ ਨਿਸ਼ਾਨਾ ਲੱਗ ਗਿਆ, ਅੱਖ ਤੇ ਨਿਸ਼ਾਨਾ ਫੇਰ ਲੱਗ ਗਿਆ ਗਾਇਸ।
ਓਏ, ਖਰਾਬ ਕਾਹਤੋਂ ਕਰਦੇ ਕੁਛ ਹੋ ਜਾਂਦਾ ਯਾਰ।
ਓਏ ਨਾ ਯਾਰ, ਆਹ ਗੱਲ ਨਾ ਕਰੋ ਯਾਰ, ਗਲਤ ਗੱਲ ਆ।
ਓਏ ਮੈਂ ਕੋਈ
ਸੈਂਟ ਓਏ, ਸੈਂਟ ਲਿਆਉਣਾ ਚੱਕ ਕੇ ਉੱਥੋਂ ਆ ਜਾ।
ਓਏ ਬੁੜੀਆਂ ਵਾਲਾ ਦੁੱਧਾ
ਆ ਬਈ ਆ ਬੰਦਾ ਤੇ ਜਮਾ ਹੁਣ ਓਕੇ ਆ। ਅਸੀਂ ਸਾਰਾ ਹਨਾ ਪ੍ਰੋਗਰਾਮ ਜਿਹੜਾ ਸਾਡਾ ਸੀਗਾ ਉਹ ਫਿਨਿਸ਼ ਕਰਤਾ ਤੇ ਆ ਅਸੀਂ ਰਸੋਈ ਦੀ ਕਰਤੀ ਕਲੀਨਿੰਗ ਤੇ ਹੁਣ ਅਸੀਂ ਇੱਕ ਚੋਰੀ ਕਰਨ ਚੱਲੇ ਆ।
ਆਇਓ ਵੀ।
ਤੇ ਗਾਇਸ, ਤੂੰ ਇੱਥੇ ਰਹਿ ਓਏ ਕਾਲਾ ਜਿਹਾ। ਤੇ ਆ ਬਈ ਸ਼ਟਰ ਚੱਕਣ ਲੱਗਿਆ, ਹੌਲੀ ਹੌਲੀ ਚੱਕੀ, ਚੱਕ।
ਚੱਕ ਦੇ ਇੱਕਦਮ, ਚੱਕ ਦੇ, ਚੱਕ ਦੇ ਇੱਕਦਮ। ਬਸ ਬਸ। ਅਸੀਂ ਬਹਾਨੇ ਜਿਹੇ ਨਾਲ ਇੱਧਰ ਆ ਗਏ। ਇਹਦੇ ਚ ਖਾਲੀ ਆ।
ਇਹ ਰੱਖਣਾ।
ਉਹਦੇ ਰੱਖ ਦੋ ਦਾ ਕਰੀ ਜਾਂਦਾ ਉਹਦੇ ਘਰ।
ਉਹ ਨਹੀਂ ਮਿੰਟੇ, ਤੂੰ ਗਲਤ ਆ, ਉਰੇ ਆ। ਗਾਇਸ, ਹੁਣ ਅਸੀਂ ਚੱਲੇ, ਅਸੀਂ ਦੇਖਦੇ ਆ। ਇੱਥੇ ਪਿਆ ਸਮਾਨ ਸਾਡਾ, ਕਿੱਥੇ ਪਿਆ ਗੱਤਾ ਉਹ?
ਇੱਧਰ ਆ ਵੀ।
ਇਹਦੇ ਚ ਸਾਡਾ ਮੁੰਡਾ ਪੋਪਲੀ, ਪੋਪਲੀ ਕੋਲ ਚੱਲੇ ਅਸੀਂ। ਆਹ ਮੋਟਰਸਾਈਕਲ ਕੱਲ ਨਵਾਂ ਲਿਆਂਦਾ ਗਾ। ਇਹ ਸਾਨੂੰ ਮੋਟਰਸਾਈਕਲ ਮਿਲਿਆ ਜਮਾ ਨਵਾਂ, 2025 ਮਾਡਲ, ਏਜੰਸੀ ਚੋਂ ਕਢਾ ਕੇ ਲਿਆਂਦਾ ਗਾਇਸ। ਤੇ ਆਹ ਬੰਦੇ ਦੇ ਨਾਂ ਤੇ।
ਉਹ ਪਾਣੀ ਡੋਲ ਦੇ ਏਸੀ ਵਾਲਾ
ਤੇ ਕਿਵੇਂ ਆ ਸਮੈਲ ਦਿਖਾਈ ਕਿਵੇਂ?
ਆ ਮੈਨੂੰ ਦਾਨ ਕਰ ਦੋ ਯਾਰ, ਮੈਨੂੰ ਦਾਨ ਕਰ ਦੋ ਮੈਨੂੰ।
ਆਹ ਸਮੈਲ ਬਹੁਤ ਸੋਹਣੀ ਹੈਗੀ ਚੋਰੀ ਵਾਲੇ ਉਹਦੀ ਦੂਜੇ ਦੀ ਸੈਂਟ ਦੀ।
ਸੈਂਟਰ ਨੇ ਚੱਕ ਲਿਆਂਦਾ।
ਇੱਕ ਹੀ ਲਿਆਇਆ, ਇੱਕ ਹੀ ਲੱਭਿਆ।
ਇੱਕ ਹੀ ਕਾਲਾ ਹੈ।
ਹਾਂ, ਇੱਕ ਹੀ ਲੱਭਿਆ।
ਬਾਹਲੀ ਘਣ ਸਮੈਲ ਆਈ ਬਾਹਰਲੇ ਆ।
ਮੈਨੂੰ ਦਾਨ ਕਰ ਦੋ ਯਾਰ, ਮੈਂ ਦਾਨ।
ਇਹ
ਓਏ ਓਏ, ਇੱਧਰ ਚੱਕੋ, ਇੱਧਰ ਗਾਇਸ ਚੱਕੋ ਸਾਰੇ ਜਣੇ, ਤੁਸੀਂ ਧਿਆਨ ਮਾੜਾ ਇੱਧਰ ਰੱਖੋ। ਓਕੇ ਬਾਈ। ਤੇ ਇਹ ਬੰਦੇ ਥੋੜੇ ਜਿਹੇ ਕ੍ਰਿਮੀਨਲ ਆ ਸਾਡੇ ਤੇ। ਓਕੇ ਬਾਈ ਗਾਇਸ, ਤੇ ਆਹ ਚੋਰ ਲੈ ਚੱਲਿਆ ਜੀ, ਚੋਰੀ ਕਰਕੇ ਲੈ ਚੱਲਿਆ ਜੀ।
ਓਏ ਚੱਕਣਾ ਨਹੀਂ ਬਾਈ, ਉਰੇ ਚਾਹੇ ਅੱਧੀ। ਯਾਰ ਆਸੂ ਬਾਈ, ਮੈਂ ਤਾਂ ਸੁਬਾ ਕੇਸ ਕਰੂੰ ਉਹਨੂੰ, ਇੱਥੇ ਰੱਖ ਕੇ ਜਾਣਾ।
ਤੇ ਕੇਸ ਆ ਆਪਾਂ ਰਿਕਾਰਡ ਕਰ ਲਿਆ, ਚੱਕਦੇ ਦੇਖ ਲਏ ਆਪਾਂ ਬੰਦੇ।
ਲਾ ਤਾਂ ਲੈਂਦੇ, ਉਹ ਲਾ ਤਾਂ ਲੈਂਦੇ।
ਉਹ ਇੱਥੇ ਰੱਖ ਕੇ ਜਾਣਾ ਯਾਰ, ਇਹਨੇ ਇੱਥੇ ਰੱਖਣਾ।
ਲਾ ਤਾਂ ਲੈਣ ਦੇ ਮਿੰਟੇ। ਆ ਬਈ ਚੋਰ ਬੰਦੇ।
ਭੈਣ ਦੀ ਲੰਨ ਮੈਂ
ਓਏ ਗਾਲ ਕੱਢਦਾ,
ਓਏ ਮੈਨੂੰ ਬਿਸਕੁਟ ਨੂੰ ਕਿਹਾ ਸੀ ਭੈਣ।
ਖੜ ਜਾ। ਆਏ ਆਏ, ਆਹ ਸੈਂਟਰ ਇਹਨਾਂ ਨੇ ਚੋਰੀ ਕੀਤਾ ਪੋਪਲੀ ਦੇ ਘਰੋਂ।
ਫੜ ਤਾ ਜਾ ਲਾ ਲੈਣ ਦੇ।
ਪੋਪਲੀ ਜਾਨ ਨਹੀਂ ਦੇ ਰਿਹਾ ਆਹ ਬੰਦਾ।
ਬਲੌਗ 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 ਭੁੱਲ ਕਰ ਕਰ ਬਲੌਗ ਕੀ ਬਲੌਗ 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 ਲਾਈਏ ਤੂੰ ਕੀ ਬਲੌਗ ਬਲੌਗ ਲਾਈਏ ਤੂੰ ਹੈ।
ਬਈ ਬਾਹਰਲੇ ਸੈਂਟਾ ਭੈਣ ਚੋ ਮਾੜੀ ਆ ਪਿਆ ਕਦੇ ਲੈ। ਰਿਚ ਮੈਨ ਅਸੀਂ,
ਐਵੇਂ ਨਾ ਦਿਖਾਈ ਜਾ, ਸਾਰੇ ਲੈ ਜਾਂਗੇ।
ਰਿਚ ਮੈਨ ਅਸੀਂ ਬਈ। ਆ ਸਾਡੇ ਦੇ ਰਹੇ।
ਖੋਲ ਮੂੰਹ। ਇਹ ਗਾਇਸ, ਇਹ ਮੂੰਹ ਆ। ਮਿੰਟ ਤੂੰ ਖੜਾ ਦਾ।
ਨਹੀਂ, ਮੇਰੇ ਜੜ੍ਹਾਂ ਨੂੰ ਕੀੜਾ ਲੱਗਿਆ।
ਮਿੰਟਾਂ ਨਹੀਂ ਖੋਲਦਾ, ਮਿੰਟ ਤੇ ਕੀੜਾ ਲੱਗਿਆ ਹੋਇਆ। ਤੇ ਬਸ ਤੁਹਾਨੂੰ ਆਈ ਇਹ ਜਿਹਾ ਕੁਝ ਦਿਖਾਉਂਦੇ ਰਵਾਂਗੇ ਤੇ ਬਾਕੀ ਜੁੜੇ ਰਹੋ ਆਪਣੇ ਬਲੌਗ ਦੇ ਨਾਲ Ashu Vlogs.
ਇੱਕ ਮਿੰਟ ਬਾਬੇ, ਬਣਾਇਆ ਹੁਣ।
ਇੱਥੇ ਪਾਣੀ ਡੁੱਲ ਗਿਆ ਸੀ ਵਾਲਾ ਤੇ।
ਸਤਿ ਸ੍ਰੀ ਅਕਾਲ ਜੀ। ਤੇ ਆਪਣੇ ਨਾਲ ਵੀਰ ਅੱਜ ਮਿੰਟਾ ਜੀ ਆਏ, ਆਪਣੇ ਨਾਲ ਵੀਰ ਅੱਜ ਮਿੰਟਾ ਜੀ ਆਏ ਹੋਇਆ।
ਨਹੀਂ ਨਹੀਂ, ਇੱਧਰ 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 ਖੜੋ, ਇੱਧਰ ਖੜੋ। ਮਿੰਟ ਇੱਧਰ ਇੱਧਰ ਮਾੜੇ ਚਾਨਣੇ। ਹਾਂ, ਹੁਣ ਖੜੋ।
ਮਿੰਟਾ ਕਹਿੰਦੇ ਕੌਣ ਹੈ? ਬਿਲਾਸਪੁਰ ਦੀ ਧਰਤੀ ਦਾ ਨੌਜਵਾਨ ਗੱਭਰੂ, ਹੰਗਰ ਪੀਜੀ ਵਾਲਿਆਂ ਨੂੰ ਮਾਤ ਪਾਉਂਦਾ ਆਇਆ ਹੈ। ਇਹ ਗੱਭਰੂ ਏ। ਕਹਿੰਦੇ ਇਸ ਦੀ ਆਪਾਂ ਰੇਹੜੀ ਲਗਾਉਣੀ ਆ ਤੇ ਫੁੱਲ ਸਪੋਰਟ ਕਰਨਾ ਤੁਸੀਂ ਚੈਨਲ ਵਾਲਿਓ ਮਿੰਟੂ ਨੂੰ।
ਕੀ ਕੀ ਨਹੀਂ ਕੀ
ਗੰਦ ਕੱਢ ਲਿਆ ਹੈ ਵੀ ਆਪਾਂ noodle, burger, pizza, egg roll ਸਾਰਾ ਕੁਝ ਹੀ ਬਣਾਉਣਾਗਾ।
ਇਹ ਬਲੌਗ ਇੰਟਰਨੈਸ਼ਨਲ ਲੈਵਲ ਤੇ ਜਾਣਾ, ਮਾੜਾ ਜਿਹਾ ਉਸ ਹਿਸਾਬ ਨਾਲ ਬੋਲੋ।
ਇੰਟਰਨੈਸ਼ਨਲ ਲੈਵਲ ਵਾਲੇ ਬਈ ਸਾਰੇ ਆਪਣੇ ਭਰਾ ਜਿੰਨੇ ਵੀ ਆ, ਸਪੋਰਟ ਕਰਨੀ ਆ ਫੁੱਲ। ਆਪਾਂ ਰੇਹੜੀ ਕਿੱਥੇ ਲਾਉਣੀ ਦੱਸ ਦੇ।
ਓਕੇ,
ਤੁਹਾਡੇ ਘਰੇ ਨਾ ਪਾਓ।
ਆ ਇਹਨਾਂ ਦੇ ਕਰੇ
ਸਾਡੇ ਘਰੇ,
ਚੱਲ ਗਏ ਬਈ।
ਆ ਆ ਗਿਆ ਜੀ।
ਆਪਣੇ ਘਰੇ।
ਇਹਦਾ ਰੰਗ ਗੋਰਾ ਜੀ ਸਾਰਿਆਂ ਨਾਲੋਂ।
ਓ ਵਾਹ, ਮੇਰਾ ਕਾਲਾ ਹੋਈ
ਤੇਰਾ ਰੰਗ ਮਾੜਾ ਨੇੜੇ ਹੋ, ਤੇਰਾ ਰੰਗ ਮਾੜਾ, ਮੂੰਹ ਖੋਲ, ਮੂੰਹ ਖੋਲ।
ਮੇਰਾ ਥੋੜਾ ਸ਼ਾਹ ਕਾਲਾ।
ਉਹ ਮੇਰੇ ਮੂੰਹ ਦੇ ਬਈ ਇੱਕ ਬੜੇ ਹੀ ਆ
ਮੈਂ ਵਾਲੇ ਮੂੰਹ ਤੇ।
ਫੈਣੇ ਇਹ ਮੂੰਹ।
ਕਰ ਲੈ ਬਾਈਕ ਸਟਾਰਟ।
ਅੱਜ ਆਪਣੇ ਘਰੇ ਆਇਆ ਜੀ
ਤੇ ਬਾਈਕ ਆਪਾਂ ਸਟਾਰਟ ਕਰ ਲਿਆ ਹੈਗਾ ਤੇ ਹੁਣ ਆਪਾਂ ਗੇਟ ਖੋਲਤਾ, ਗੇਟ ਲੱਗਿਆ ਹੋਇਆ ਸੀਗਾ ਤੇ ਹੁਣ ਆਪਾਂ ਘਰੋਂ ਚੱਲੇ ਤੇ ਜਮਾ ਐ ਲੱਗਦਾ ਨਾ ਕੜਾਹ ਵਰਗਾ। ਤੇ ਚੱਲ ਗਾਂਹ ਚੱਲ, ਮੈਂਟੇ ਚੱਲ ਗਾਂਹ, ਹੁਣ ਆ ਜਾਓ ਤੁਸੀਂ।
ਨਹੀਂ
ਤੇ ਇਹ ਬੰਦਾ ਹੁਣ ਥੋੜਾ ਜਿਹਾ ਆਊਟ ਆਫ ਕਵਰੇਜ ਖੇਤਰ ਤੋਂ ਬਾਹਰ ਹੋ ਗਿਆ ਤੇ ਆਹ ਟਰੈਕਟਰ ਆਪਣਾ ਕੋਈ ਗੁਆਂਢੀ ਛੱਡ ਕੇ ਚੱਲ ਗਿਆ। ਤੇ ਬਾਕੀ ਤੁਸੀਂ ਜੁੜੇ ਰਹੋ ਆਪਣੇ ਬਲੌਗ ਦੇ ਨਾਲ, ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਬਾਈ ਬੈਠਾ ਤੇ ਬਾਈ ਸਾਨੂੰ ਘੱਟ ਦਿਖਿਆ ਗਿਆ ਕਿਉਂਕਿ ਹਨੇਰਾ ਵੱਧ ਸੀਗਾ। ਤੇ ਹੁਣ ਆਪਾਂ ਤੁਹਾਨੂੰ ਬਿਲਾਸਪੁਰ ਪਹੁੰਚ ਕੇ ਦਿਖਾਉਂਦੇ ਹਾਂ ਤੇ ਬਿਲਾਸਪੁਰ ਵੀ ਜਾ ਕੇ ਆਪਣਾ ਥੋੜਾ ਜਿਹਾ ਕੰਮ ਆ। ਤੇ ਮੈਂ ਤਾਂ ਕੋਈ ਗੱਲਬਾਤ ਕਹਿਣੀ ਚਾਹੁੰਦਾ? ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ ਤੇ ਸਬਸਕ੍ਰਾਈਬ ਕਰ ਲਿਓ ਆਪਣਾ ਬਲੌਗ। ਚਲੋ ਓਕੇ ਬਾਏ। ਸਾਡੇ ਬੰਦੇ ਰਹਿ ਗਏ ਸੀ ਪਿੱਛੇ ਤੇ ਹੁਣ ਅਸੀਂ ਉਹਨਾਂ ਨੂੰ ਦੁਬਾਰਾ ਲੈਣ ਚੱਲੇ ਆ। ਉਹ ਜਿੱਥੇ ਟਰੈਕਟਰ ਦੀਆਂ ਲਾਈਟਾਂ ਜਗ ਰਹੀਆਂ ਉੱਥੇ ਸਾਡੇ ਬੰਦੇ ਆ ਤੇ ਇਹ ਵੀ ਹਲੇ ਉਹ ਜਿੰਦੇ ਲਾਉਣ 'ਚ ਹੀ ਵਿਅਸਤ ਆ। ਤੇ ਫਿਲਹਾਲ ਦੀ ਘੜੀ ਆਪਾਂ ਵਾਪਸ ਚੱਲੇ ਆ ਉੱਥੇ ਤੇ ਆਪਾਂ ਇੱਕ ਰਾਹ ਨਾ ਨਵਾਂ ਦੇਖਣ ਦੀ ਕੋਸ਼ਿਸ਼ ਕਰ ਰਹੇ ਆ ਕਿ ਜਿਹੜਾ ਇਹਨਾਂ ਦੇ ਸ਼ਾਰਟਕਟ ਆਵੇ, ਜਿਹੜਾ ਇਹਨਾਂ ਦੇ ਘਰ ਨੂੰ ਸ਼ਾਰਟਕਟ ਆਵੇ ਰਸਤਾ, ਉਹ ਆਪਾਂ ਅੱਜ ਟਰਾਈ ਕਰਾਂਗੇ। ਤੇ ਆਪਾਂ ਪਿੰਡ ਹੈਗੇ ਆ, ਪਿੰਡ ਦੱਸਣ ਦੀ ਲੋੜ ਹੈਗੀ ਆ ਕਿ ਇਹ 'ਚ ਨਹੀਂ? ਨਹੀਂ ਹਨਾ, ਨਹੀਂ ਦੱਸਣ ਦੀ ਲੋੜ ਨਹੀਂ ਹਨਾ, ਪਿੰਡ ਨਹੀਂ ਦੱਸਣਾ ਤੁਹਾਨੂੰ ਕਿਉਂਕਿ ਆਹ ਬੰਦੇ ਸਾਡੇ ਆ ਗਏ ਆ।
ਮੋਗਾ ਲੰਡੇ ਮਾਂ।
ਜੇ ਤੁਹਾਨੂੰ ਅਸੀਂ ਪਿੰਡ ਦੱਸਤਾ ਤਾਂ ਕੰਮ ਗਲਤ ਹੋ ਜਾਊਗਾ। ਤੁਸੀਂ ਆਹ ਜਗ੍ਹਾ ਤੋਂ ਦੇਖ ਲਿਓ।
ਸਾਡਾ ਯਾਰ ਆਕਾਸ਼ਦੀਪ ਸਿੰਘ ਜਿਹਦੇ ਆਪਾਂ ਇੱਥੇ ਘਰੇ ਆਏ ਆ, ਉਹ ਸਾਡਾ ਯਾਰ
Oh my God.
ਉਹ ਸਾਡਾ ਯਾਰ ਜੀ
ਚਾਬੀਆਂ ਚੱਕ ਆਪਣੀਆਂ।
ਦੇ ਵਧਾਈਆਂ ਜੀ, ਯਾਰ ਤੁਹਾਡਾ ਟੱਟੀ ਕਰਕੇ ਆ।
ਸੰਗ ਰਿਹਾ ਕੁਛ ਗੱਲ ਆ ਦੇ ਦੋ ਵਧਾਈਆਂ ਜੀ, ਬਹੁਤ ਵੱਡੀ ਬਹਾਦਰੀ ਖੱਟ ਕੇ ਆਇਆ ਜੀ ਬੰਦਾ ਸਾਡਾ। ਤੇ
ਯਾਰ ਸਾਡਾ ਟੱਟੀ ਕਰਕੇ ਆਇਆ।
ਆਹ ਕੀ ਹੋ ਗਿਆ ਓਏ?
ਚਾਬੀ ਨਹੀਂ ਲੱਭਦਾ।
ਓਏ ਚੱਕਣਾ ਜੀ ਕੇਕ ਕੂਕ ਕੋਈ ਹੋਰ ਕੋਈ।
ਬਸ ਕੁਛ ਨਹੀਂ ਚੱਕਣਾ ਯਾਰ।
ਕੋਈ ਨਹੀਂ, ਇੱਥੇ ਗੇੜਾ ਵੱਜਦਾ ਹੀ ਰਹਿਣਾ।
ਬਸ ਉਹ ਪਿਆ ਰਹਿਣ ਦੇ ਬਸ।
ਓਏ
ਇੱਥੇ ਕਿਹੜਾ ਆਏ ਆ ਵੀ ਅੱਜ ਹੀ ਆਏ ਆ।
ਓਕੇ ਚੱਲ ਯਾਰ ਚੱਲ। ਓਏ ਇਹੀ ਨਵਾਂ ਡੋਲੂ ਰਹਿ ਗਿਆ ਥੱਲੇ ਪਿਆ ਉਹ ਰਸੋਈ 'ਚ, ਡੋਲੂ ਰਹਿ ਗਿਆ ਸਾਡਾ ਚਿਕਨ ਵਾਲਾ ਜਿਹੜਾ।
ਓਏ ਡੋਲੂ ਓਏ।
ਆਹ ਬੰਦੇ ਦੀ ਵਜ੍ਹਾ ਨਾਲ ਸਾਡਾ ਡੋਲੂ ਰਹਿ ਗਿਆ ਜੀ ਚਿਕਨ ਵਾਲਾ। ਆਹ ਰਸੋਈ ਦੇ ਵਿੱਚ ਚਿਕਨ ਰਹਿ ਗਿਆ ਜੀ। ਗਾਈਸ ਹੁਣ ਅਸੀਂ ਨਾ ਚਿਕਨ ਵਾਲਾ ਡੋਲੂ ਭੁੱਲ ਚੱਲੇ ਸੀ ਤੇ ਉਹ ਅਸੀਂ ਲੈਣ ਆਏ ਆ ਵਾਪਸ। ਤੇ ਬਾਕੀ ਬੂਟਾ ਆਟੋ ਡੀਲ ਤੋਂ ਆਪਾਂ ਮੋਟਰਸਾਈਕਲ ਬਾਈ ਕੀਤਾ 60,000 ਦਾ ਤੇ ਉਹਨਾਂ ਦਾ ਨੰਬਰ ਹੈਗਾ 9803763005। ਠੀਕ ਹੈ ਜੀ। ਇੱਕ ਨੰਬਰ ਉਹਨਾਂ ਦਾ ਹੈਗਾ 928 ਤੇ 63005 ਤੇ ਡੋਲੂ ਸਾਡਾ ਆ ਰਿਹਾ।
ਲੈ ਫੜ।
ਤੇ ਆਹ ਬੰਦਾ ਡੋਲੂ ਲੈ ਕੇ ਆਇਆ ਤੇ ਇਹਦੇ 'ਚ ਸਾਡਾ ਹੈਗਾ ਜੀ 2 ਕਿਲੋ ਚਿਕਨ। ਤੇ ਹੁਣ ਆਪਾਂ ਚੱਲੇ ਘਰੋਂ ਬਾਹਰ। ਆਹ ਨਵਾਂ ਮੋਟਰਸਾਈਕਲ ਜਿਹੜਾ ਆਪਾਂ ਬਾਈ ਕੀਤਾ ਸੀ ਤੇ ਆਹ ਮਿੰਟਾ ਸਾਡਾ ਬਈ, ਸਾਡਾ ਵੀਰ ਮਿੰਟਾ, ਤੇ ਆ ਇਹਦਾ ਮੂੰਹ ਖੋਲੇ।
ਬਸ ਯਾਰ, ਮੇਰੇ ਮੂੰਹ ਤੇ ਚੜਾ ਰਹਿਣਾ ਤੂੰ ਓਏ।
ਆ ਲੋ ਜੀ, ਹੁਣ ਅਸੀਂ ਚੱਲੇ ਵਾਪਸ। ਆ ਬਾਈ ਹੁਣੀ ਖੜੇ ਤੇ ਬਾਈ ਹੁਣੀ ਕੱਢ ਰਹੇ ਆ ਦੰਦ ਗਾਇਸ। ਤੇ ਆ ਅੰਕਲ ਜਾਂਦੇ ਤੇ ਉਹ ਸਾਡੇ ਪਿੱਛੇ ਸਾਡੀ ਗੱਡੀ ਇੱਕ ਦੂਜੀ ਆ ਰਹੀ ਆ। ਤੇ ਹੁਣ ਅਸੀਂ ਇਹਨਾਂ ਦੇ ਪਿੰਡੋਂ ਲੱਭਣਾ ਨਵਾਂ ਰਾਹ। ਫੋਨ ਆ ਗਿਆ ਗਾਇਸ। ਓਏ ਨਵਾਂ ਰਾਹ ਲੱਭਣਾ ਆਪਾਂ, ਨਵਾਂ ਰਾਹ, ਨਵਾਂ ਰਾਹ। ਆਪਦੇ ਹੱਥ ਮੋੜ ਲਈ ਮਿੰਟੇ। ਤੇ ਬਾਕੀ ਫੋਨ ਆ ਗਿਆ ਮੇਰੀ ਮੰਮੀ ਦਾ। ਹੈਲੋ, ਹਾਂ ਮੰਮੀ, ਹਾਂ ਹਾਂ, ਤੂੰ ਕਿੱਥੇ? ਬੋਲ ਬੋਲ, ਜਲਦੀ ਬੋਲ, ਮੋਟਰਸਾਈਕਲ ਚਲਾਈ ਜਾਂਦਾ ਮੈਂ। ਆਹ ਤੇ ਮਿੰਟੂ ਦੇ ਮਾਸੜ ਦੇ ਉੱਥੋਂ ਆਏ ਆ ਹੁਣੇ ਅਸੀਂ। ਸੰਸਕਾਰ ਹੁਣੇ ਨਿਬੜਿਆ ਗਾ, ਉਹਨਾਂ ਦਾ ਫੌਜੀ ਸੀਗਾ ਨਾ, ਉਹ ਪਹੁੰਚ ਗਿਆ ਸੀ। ਆ ਗਏ, ਬਸ ਆ ਗਏ, ਆ ਗਏ। ਓਕੇ।
ਜਾਏਗਾ ਭਰਾਵਾ ਇਹ।
ਉਹ ਇਹ ਨੇੜੇ ਪੈਂਦਾ ਯਾਰ।
ਉਹ ਵਹਿਮ ਆ ਤੇਰਾ ਤੂੰ।
ਆਹ ਨੂੰ ਮੋੜ ਤਾਂ ਜੀ ਨਹੀਂ ਮੋੜੇਗਾ। ਆਹ ਡੈਰੀ ਇਹਨਾਂ ਦੀ ਵੀ ਡੈਰੀ ਆ। ਜੇ ਕੋਈ ਬੰਦਾ ਆਉਣਾ ਚਾਹਵੇ ਇਹਨਾਂ ਦੇ ਇੱਥੇ ਕੰਮ ਉਹ ਕਰਨਾ ਚਾਹਵੇ, ਛਾਪਾ ਮਾਰਨਾ ਚਾਹਵੇ, ਉਹ ਮਾਰ ਸਕਦਾ। ਤੁਹਾਨੂੰ ਸਾਰਾ ਤਿੰਨ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਦੇ ਮਾਪੇ। ਉਹ ਚੱਕ ਤੇ ਗਾਇਸ, ਫੇਰ ਤੁਸੀਂ ਕਹੋਗੇ ਇਹ ਕੰਟੈਂਟ ਦਿਖਾਉਂਦੇ ਤੇ ਚਲੋ ਬੰਦੇ ਇਹ ਜੁੜੇ ਹੋਣ ਕੰਟੈਂਟ ਦੇ ਨਾਲ। ਤੇ ਸਾਨੂੰ ਆਹ ਮੋੜ ਮੋੜਨਾ ਸੀ ਮਿੰਟੇ। ਓਏ ਆ ਰਹਿ ਗਿਆ ਨਾ ਉਹ ਗਾਇਸ।
ਓਏ ਮੈਨੂੰ ਪਤਾ ਇਹਦਾ ਡਾਰਲਿੰਗ ਆ ਜਾ।
ਤੇ
ਹੁਣ ਕਿਹੜਾ ਟ੍ਰੈਫਿਕ ਆਉਣਾ ਯਾਰ।
ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਚੱਲੇ ਆ ਮੋਗੇ ਬਾਈ ਦੀ ਤੇ ਗਾਇਸ। ਤੇ ਹੁਣ ਆਪਾਂ ਮੋਗੇ ਬਾਈ ਦੀ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਤੇ ਜੇ ਕੋਈ ਨਵੀਂ ਨਵੀਂ ਕੋਈ ਸਾਨੂੰ ਅਪਡੇਟ ਮਿਲੀ ਤੇ ਤੁਹਾਨੂੰ ਦਿਖਾਉਂਦੇ ਰਵਾਂਗੇ। ਬਾਏ ਬਾਏ ਗਾਇਸ, ਤੇ ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਤੇ ਹੁਣ ਆਪਾਂ ਪਹੁੰਚਦੇ ਹਾਂ ਪਿੰਡ ਨੂੰ। ਅੰਕਲ ਦੇ ਕੁਲਫੀ, ਕੁਲਫੀ।
ਚਾਕਲੇਟ ਹੀ ਲੈਣਾ ਚਾਕਲੇਟ।
ਉਹ ਯਾਰ ਟਾਰਚ ਨਹੀਂ ਜਗੀ। ਅੰਕਲ ਦੀ ਕੁਲਫੀ ਲੈਣ ਲੱਗੇ ਆ ਅਸੀਂ। ਤੇ ਨਹੀਂ ਯਾਰ ਸੋਹਣਾ ਖਾ।
ਓਏ ਚਾਕਲੇਟ ਹੀ ਲੈਣਾ।
ਨਹੀਂ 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 ਓਏ, ਮੈਂਗੋ ਫਲੇਵਰ ਖਾਓ ਓਏ, ਮੈਂਗੋ ਫਲੇਵਰ ਦੇ ਦਿਓ। ਕਿਹੜੀ ਖਾਣੀ ਆ ਤੂੰ?
ਮੈਂ ਨਹੀਂ ਖਾਣੀ ਕੋਈ।
ਬੋਲ। ਨਹੀਂ ਨਹੀਂ, ਵਧੀਆ ਹੀ ਦੇ ਦਿਓ ਜੀ,
ਪਹਿਲਾਂ ਫੜਾ ਦੋ ਜੀ ਇਹਨਾਂ ਦਾ, ਬਾਅਦ ਚ ਦੇ।
ਵਧੀਆ ਹੀ ਦੇ ਦਿਓ ਜੀ। ਮੂੰਹ ਖੋਲ ਓਏ।
ਉਹ ਤੂੰ ਮੇਰੇ ਮੂੰਹ ਤੇ ਚੜਿਆ ਵਾ ਓਏ ਬਾਬੇ।
ਤੇ ਇਹ ਇਹਨਾਂ ਤੋਂ ਆਪਾਂ ਅੰਕਲ ਕਿੰਨੇ ਦੀ ਕੁਲਫੀ?
10 ਦੀ, 20 ਦੀ, 30 ਦੀ, 40 ਦੀ, ਆ 20 ਦੀ ਆ।
ਇਹ 20 ਦੀ ਕੁਲਫੀ। ਤੇ ਜੇ ਕੋਈ ਬੰਦਾ ਆਉਂਦਾ ਨਾ ਇੱਥੇ ਤਾਂ ਉਹ ਕੁਲਫੀ। ਤੇ ਗਾਇਸ ਬਾਬਾ ਇਹ ਤੇ ਆਪਾਂ ਹੁਣ ਕੀ ਰਿਵਿਊ ਆ ਤੇਰਾ ਓਏ? ਗਾਂ ਪਿੰਡੋਂ ਖਾਣੀ ਆ ਇਹਨੇ, ਪਿੰਡੋਂ ਖਾਣੀ ਆ ਉਹ ਜਿੱਥੇ ਉਹ ਪੰਪ ਕੋਲੇ ਖੜੇ ਹੁੰਦੇ ਆ।
ਪਿੰਡ ਨੂੰ ਪਿੰਡ ਹੋ ਜਾਣਾ।
ਤੇ ਅੰਕਲ ਕਿੰਨੇ ਪੈਸੇ ਹੋ ਗਏ?
20 ਹੋ ਗਏ। ਆ ਗਾਇਸ, ਅਸੀਂ ਲੈ ਲਈ ਹੁਣ ਮੈਂਗੋ ਵਾਲਾ ਫਲੇਵਰ ਇੱਕ, ਇੱਕ ਉਹਨੇ ਚਾਕਲੇਟ ਫਲੇਵਰ ਲੈ ਲਿਆ ਤੇ ਹੁਣ ਆਪਾਂ ਇਹ ਲਵਾਂਗੇ ਖਾ। ਤੇ ਆਹ ਬੰਦੇ ਨੂੰ ਵੀ ਖਵਾਉਣੀ ਪੈਣੀ ਆ ਹਲੋ ਚਾਕਲੇਟ, ਭਾਵੇਂ ਕਾਲੀ ਹੋ ਜੇ ਹੈ।
ਨੀਂਦ ਵਾਲੀ ਨੀਂਦ ਵਾਲੀ ਘੈਂਟ ਆ।
ਤੇ ਬਹੁਤ ਸਵਾਦ, ਵਧੀਆ। ਆ ਲੈ ਓਏ, ਇਹਨੂੰ ਵੀ ਖਵਾ। ਆਹ ਬੰਦੀ ਦੰਦੀ ਬਾਕੀ ਇਹਨੇ।
ਕੁੱਤਾ ਤਾਂ ਜਮਾ ਹੀ ਅੰਬ ਦਾ ਟੇਸਟ ਆ ਓਏ।
ਆਹ ਜਮਾ ਮੈਂਗੋ ਫਲੇਵਰ ਆ। ਉਹਨਾਂ ਨੂੰ ਵੀ ਟੇਸਟ ਕਰਾਉਣੇ ਗਾਇਸ। ਮਾੜੀ ਹੌਲੀ ਕਰ ਓਏ, ਹੌਲੀ ਕਰ। ਹੋਰ ਆਪ ਜਾ ਕੇ ਆ ਗਾਇਸ, ਢੱਠੇ ਆ ਗਏ, ਗਾਵਾਂ ਆ ਗਈਆਂ ਗਾਇਸ। ਅਸੀਂ ਲੰਘ ਚੱਲੇ ਬਚ ਬਚਾ ਕੇ।
ਨਹੀਂ ਯਾਰ, ਅੰਬ ਦਾ ਫਲੇਵਰ ਆ।
ਅੱਗੇ ਨਹੀਂ ਰੰਗ
ਬਈ ਆ ਇਹਨਾਂ ਦਾ ਕੁੱਤਾ, ਕੁੱਤਾ ਭੌਂਕੀ ਜਾਂਦਾ ਸਾਨੂੰ।
ਭੌਂਕ ਮੈਨੂੰ ਤਾਂ ਰੰਗ
ਆਹ ਬੋਗਲੀ ਪੀਣ ਆ ਗਿਆ ਪਾਣੀ ਨਿਆਰ ਵਾਲੇ ਪੰਪ ਤੋਂ।
ਉਹਨੂੰ ਪੈਸੇ ਚਲੇ ਗਏ।
ਪੈਸੇ ਚਲੇ ਗਏ 280 ਰੁਪਏ ਕਿਸੇ ਨੂੰ ਕੀਤੇ ਜੀ।
ਆਪਣਾ ਕੰਮ ਨਹੀਂ ਬਣਿਆ।
ਮੈਂ ਭਗਵੰਤ ਮਾਨ ਸਰਕਾਰ ਨੂੰ ਅਪੀਲ ਕਰਦਾ ਕਿ ਆਹ ਮੋਟਰਸਾਈਕਲ ਬੌਂਡ ਕੀਤਾ ਜਾਵੇ ਨਾ, ਇਹਦੀ ਨੰਬਰ ਪਲੇਟ ਆ, ਵੱਡੇ ਹਾਰਨ ਲੱਗੇ ਆ।
ਮਗਰ ਨੰਬਰ ਪਲੇਟ ਆ,
ਮਗਰਲਾ ਮਗਰਾੜ ਵੀ ਹੈ ਨਹੀਂ, ਨਹੀਂ ਹੈ ਨਹੀਂ ਨੰਬਰ ਪਲੇਟ।
ਨੰਬਰ ਪਲੇਟ ਆ ਮਗਰ ਦਿਖਾ ਮੜੀ। ਆਨੂੰ ਹੀ ਜੇ ਰੋਕਣ ਲੱਗ ਗਏ।
ਆਹ ਵੱਡਾ ਹਾਰਨ ਲੱਗਿਆ। ਇਹ ਧੌਂਸ ਜਮਾ ਰਿਹਾ, ਇਹ ਵਕੀਲ ਦਾ ਅਸਿਸਟੈਂਟ ਆ ਇਹ। ਇਹ ਬੰਦਾ ਇਹ ਕਹਿੰਦਾ ਮੈਂ ਸਟੈਨੋ ਲੱਗਿਆ ਮੈਂ ਜੱਜ ਦਾ। ਆਹ ਬੰਦਾ ਸਾਡੇ ਨਾਲ ਕਾਣੀ ਵੰਡ ਕਰ ਗਿਆ। ਕੁੱਤਾ ਇਹਨਾਂ ਦਾ ਸਾਡੇ ਪਿੱਛੇ ਪਿਆ ਰਿਹਾ, ਉਹ ਸਾਡੇ ਪਿੰਡ ਦਾ ਚਾਚਾ ਪਿਆ।
ਚੱਲ।
ਓਕੇ, ਹੁਣ ਸਾਨੂੰ ਬਾਈਕ ਚਲਾਉਣ ਲਾਤਾ ਇਹਨਾਂ ਨੇ। ਆਹ ਲੋ ਗਾਇਸ, ਆਪਾਂ ਪੰਪ ਤੇ ਪਹੁੰਚ ਗਏ, ਜਿਹੜਾ ਨਿਆਰਾ ਦਾ ਪੰਪ ਆਪਣਾ ਨਵਾਂ ਖੁੱਲਿਆ। ਤੇ ਬਾਈ ਪਾਣੀ ਵਾਲਾ ਜੁਗਾੜ ਕਿੱਥੇ ਹੈ? ਹਾਂਜੀ, ਤੇ ਆਪਾਂ ਇੱਥੇ ਪਾਣੀ ਪੀਣ ਵਾਸਤੇ ਰੁਕਿਆ ਤੇ ਸਾਡੇ ਨਾਲ ਦੇ ਬੰਦੇ ਉਧਰ ਪਿੱਛੇ ਰਹਿ ਗਏ। ਤੇ ਗਾਇਸ ਆਪਾਂ ਪਾਣੀ ਪੀ ਕੇ ਤੁਰਦੇ ਹਾਂ ਤੇ ਹੋਰ ਮੋਟਰਸਾਈਕਲ ਆਪਣਾ ਆ ਰਿਹਾ ਇੱਕ ਹੋਰ। ਤੇ ਇਹ ਸਾਡੇ ਨਵਾਂ ਪੰਪ ਖੁੱਲਿਆ ਹੈਗਾ। ਤੇ ਓਕੇ ਬਾਈ ਗਾਇਸ, ਤੇ ਬਾਕੀ ਪਾਣੀ ਪੀਂਦੇ ਹਾਂ, ਉਦੋਂ ਬਾਅਦ ਚੱਲਦੇ ਆਪਾਂ। ਕਿਹੜਾ? ਆ ਲੋ ਜੀ, ਇਹ ਪੰਪ ਸਾਡੇ ਨਵਾਂ ਓਪਨ ਹੋਇਆ ਹੈਗਾ ਤੇ ਇਹ ਬੋਡੇ ਪਿੰਡ ਹੋਇਆ। ਤੇ ਉਹ ਆਪਣਾ ਬਾਈਕ ਆ ਗਈ ਇੱਕ ਹੋਰ, ਇਹ ਹੋ ਆ ਗਏ ਹਨਾ।
ਹੂੰ
ਚੱਲ ਮੈਂ ਪਾਣੀ ਪੀ ਕੇ ਆ ਗਿਆ ਜੇ ਤੂੰ ਆਉਣਾ।
ਹੂੰ
ਉਹ ਆ ਗਏ, ਉਹ ਆ ਗਏ ਬਾਈ, ਤੇਲ ਪਵਾਉਣਾ ਇਹਨਾਂ ਨੇ ਤੇ ਆਹ ਬੰਦਿਆਂ ਨੇ। ਤੇ ਆਪਾਂ ਪਾਣੀ ਪੀਣਾ, ਆਪਾਂ ਵੀ ਆਪਦਾ ਤੇਲ ਰਿਫਿਲ ਕਰਨਾ ਤੇ ਇਹਨਾਂ ਨੇ ਵੀ ਕਰਨਾ। ਤੇ ਬਾਕੀ ਆਪਾਂ ਹੁਣ ਪਾਣੀ ਪੀ ਕੇ ਉਦੋਂ ਬਾਅਦ ਤੁਹਾਨੂੰ ਦਿਖਾਉਂਦੇ। ਬਾਕੀ ਨਵਾਂ ਨਵਾਂ ਇਹ ਓਪਨ ਹੋਇਆ, ਹਲੇ ਘਾਹ ਘੂਹ ਉੱਗਿਆ ਨਹੀਂ ਹੈਗਾ ਇੱਥੇ। ਤੇ ਬਾਥਰੂਮ ਆ ਰਹੇ ਹੈਗਾ ਇਸ ਤੇ ਪੁਰਸ਼ਾਂ ਵਾਲਾ ਇਹ ਹੈ। ਪਾਣੀ ਕਹਿੰਦੇ ਇੱਧਰ ਆ ਰਿਹਾ ਪਾਣੀ ਦਾ ਜੁਗਾੜ ਸਾਡਾ।
ਓਕੇ। ਲਓ ਜੀ, ਅੱਜ ਦੇ ਵਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ ਤੇ ਆਸ਼ੂ, ਆਪਣਾ YouTube channel subscribe ਕਰ ਲਿਓ ਆਸ਼ੂ ਬਿਲਾਸਪੁਰ ਤੇ। ਇਹ ਨਵਾਂ ਉਹ ਓਪਨ ਹੋਇਆ ਸੀਗਾ ਇੱਥੇ ਆਪਣੇ ਨਿਆਰਾ ਦਾ ਪੰਪ ਤੇ ਉੱਥੇ ਆਪਾਂ ਅੱਜ ਤੇਲ ਪਾਉਣ ਆਏ ਸੀਗੇ ਆਪਣੇ ਨਵੀਂ ਬਾਈਕ ਦੇ ਵਿੱਚ। ਤੇ ਬਾਕੀ ਇਹਨਾਂ ਤੋਂ ਆਪਾਂ ਜਾਣਕਾਰੀ ਲਈ ਵੀ ਬੰਦਿਆਂ ਦੀ ਲੋੜ ਹੈਗੀ ਆ ਜਾਂ ਨਹੀਂ ਹੈਗੀ। ਤੇ ਹੁਣ ਆਪਾਂ ਚੱਲੇ ਆ ਘਰ ਤੇ ਬਾਕੀ ਘਰੇ ਜਾ ਕੇ ਆਪਾਂ ਸੌਂ ਹੀ ਜਾਣਾ। ਤੇ ਓਕੇ ਬਾਏ ਗਾਇਸ, ਤੇ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਆਪਣਾ YouTube channel Ashu Bilaspur ਤੇ ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਫਿਰ ਤੁਹਾਡੀ ਉਹਦੇ ਨਾਲ ਹੀ ਹਨਾ ਹੋਊਗਾ। ਤੂੰ ਕਹਿਣਾ ਚਾਹੁੰਦਾ ਕੋਈ?
ਬਸ ਸੈੱਟ ਆ ਵਾਹ ਕਹਿਣਾ।
ਤੇ ਬਾਕੀ ਆਪਾਂ ਕੱਲ ਨੂੰ ਤੁਹਾਨੂੰ ਉੱਥੇ ਮਿਲਦੇ ਆ ਆਪਣੇ ਬਰਨਾਲੇ ਚੱਲ ਕੇ, ਹਨਾ?
ਬਰਨਾਲੇ ਚੱਲ ਕੇ।
ਬਾਕੀ ਤੁਹਾਨੂੰ ਬਰਨਾਲੇ ਚੱਲ ਕੇ ਮਿਲਦੇ ਆ ਤੇ ਬਾਕੀ ਜੇ ਕੋਈ ਹੋਰ ਅਪਡੇਟ ਹੋਈ ਤਾਂ ਤੁਹਾਨੂੰ ਦਿਖਾਵਾਂਗੇ।
ਚੈਨਲ ਸਬਸਕ੍ਰਾਈਬ ਕਰ ਲਿਓ ਆਪਣਾ।
ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ ਆਸ਼ੂ ਬਿਲਾਸਪੁਰ ਤੇ, ਆਈਂ ਅਪਡੇਟ ਦਿੰਦੇ ਰਵਾਂਗੇ। ਅਪਡੇਟ ਦੇਣ ਨੂੰ ਤਾਂ ਕੋਈ ਬਾਹਲੀ ਚੰਗੀ ਗੱਲ ਸਾਡੇ ਬਲੌਗਾਂ ਦੇ ਵਿੱਚ ਹੁੰਦੀ ਨਹੀਂ ਕਿਤੇ। ਸਬਸਕ੍ਰਾਈਬ ਕਰ ਲਿਓ, ਸਪੋਰਟ ਕਰ ਦਿਓ। Okay, bye guys.